प्रैशर त नी प्रैशर ਕੀ ਹੋ ਰਿਹਾ ਹੈ ਇਹ ਜੀ ਹਾਂ ਉਹ ਕਹੋ ਬੋਲੋ ਆ ਰੋਟਾ ਪਾਣੀ ਆ ਰਿਹਾ ਉਹਦੇ ਸੰਗ ਇਹਦੇ ਮਿੱਕਲੇ ਨਹੀਂ ਚਲਣਗੇ ਉਧਰ ਭੱਜ ਤੁਹਾਨੂੰ ਠੀਕ ਹੈ ਜੀ ਆ ਜਾਈਏ ਇਹ ਭਾਰਤ ਵਾਲਾ ਗਾ ਹਾਂ ਜੀ ਆ ਭਾਰਤ ਗਏ ਜੀ ਸਮਸ਼ੇਰ ਵਾਲਿਆਂ ਦੇ ਸਮਸ਼ੇਰ ਕੈਂਸਰ ਦੇ ਆ ਦੇਖੋ ਇਹ ਵੀ ਹੈ ਬੋਲ ਕਰਤਾ ਜੀ ਹਾਂ ਬਹੁਤ ਤਕੜਾ ਬਲਾਸ ਹੋਏਗਾ ਉਹ ਕਹਦਾ ਡੂ ਕੋਰੀ ਜੀ ਪੂਰੀ ਦੇਖ ਰਹੀ ਗੋਲ ਕਰ ਚੱਲ ਹਾਂ ਨਹੀਂ ਵੀ ਟ੍ਰੈਂਡ ਲੀਗ ਆ ਵੀਰੇ ਪਿੱਛੇ ਹੋ ਜਾ ਹਾਂ ਪਿੱਛੇ ਹੋ ਜਾ ਪਾਣੀ ਮਾਰ ਹਾਂ ਜੀ ਹੋਣਾ ਬਾਹਰ ਝੋਸੇ ਉਦੋਂ ਤੇ ਲੜਦੇ ਆ ਪਹਿਲਾ ਤੁਹਾਡਾ ਨਾਮ ਕੋਈ ਨਾ ਤੁਹਾਡੇ ਪੈਨਡ ਕੋਈ ਆ ਕੋਚਾ ਆ ਗਿਆ ਲਾ ਲਾ ਨਾਮ ਉਹ ਟੋਲੇ ਦਾ ਮੁੰਡਾ ਸੋਹਣੀ ਦਾ ਪੁੱਤ ਆ ਅੱਗੂੰਗਾ ਆ ਜਰਾ ਹੁਣੇ ਲੱਗਿਆ ਪੰਜ ਚਾਰ ਦਿਨ ਨੇ ਡੰਡੂ ਦੀ ਉਦੋਂ ਜਮੇ ਹੋ ਗਿਆ ਹਾਂ ਸਾਰਾ ਪੁੰਨ ਗਿਆ ਉੱਥੇ ਇੱਥੇ ਰਹਿਸ਼ੀ ਕਮਰਾ ਇਹ ਰਹਿਸ਼ੀ ਕਮਰਾ ਆ ਆ ਪਟਿਆ ਆ ਪਟਿਆ ਦੇਖਾ ਅੱਛਾ ਰਹਿਸ਼ੀ ਕਮਰੇ ਚ ਹਾਂ ਯਾਰ ਰਹਿਸ਼ੀ ਕਮਰਾ ਨਾ ਓਕੇ ਓਕੇ ਆ ਪਟਿਆ ਆ ਦੇਰੀ ਆ ਗਈ ਕਮਰੇ ਇਹ ਸਾਰਾ ਸ਼ੇਪ ਆ ਨਾ ਇਹ ਕੰਗਰਾਂਲ ਹਿੱਕਾ ਦੇ ਸਾਹਮਣੇ ਕਿਤੇ ਨੇ ਬੜਾ ਦੇਖਣ ਨੂੰ ਆਪਰੇ ਕਿਤੇ ਬੜਾ ਦੇਖਣ ਨੂੰ ਆਪਰੇ ਚਲਾ ਦੇ ਚਲਾ ਦੇ ਪਾਣੀ ਚਲਾ ਦੇ ਚਲਾ ਦੇ ਬੱਸ ਕਰ ਲੈ ਬੱਸ ਕਰ ਲੈ ਆਜੋ ਆਜੋ ਬੈਕ ਲਿਆਓ ਆਜੋ ਆ ਗਿਆ ਆ ਗਿਆ ਆਜੋ ਆਜੋ ਬੈਕ ਲਿਆਓ ਆਜੋ ਆਗੇ ਆਗੇ ਸੰਦੀਪ ਲੱਤਾਂ ਨਹੀਂ ਦਾ ਤੁਹਾ ਜੋ ਵੀ ਕੁਛ ਹੈ ਵੀਰੇ ਤੁਹਾਡਾ ਕਰਵਾ ਦੇ ਇੱਧਰ ਕੀ ਨਾਂ ਤੁਹਾਡਾ ਮੇਰਾ ਸੰਦੀਪ ਭਾਈ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਉੱਥੇ ਮੈਨੂੰ ਚ 3 ਸਾਲ ਹੋ ਗਏ ਕਿਵੇਂ ਲੱਗੀ ਅੱਗ ਉੱਥੇ ਉੱਥੇ ਸਿਲੰਡਰ ਲੀਕ ਹੋ ਗਿਆ ਤੇ ਹੋਰ ਸਿਲੰਡਰਾਂ ਨੂੰ ਵੀ ਅੱਗ ਲੱਗੀ ਹੋਰ ਵੀ ਅੱਗ ਲੱਗੀ ਸੀ ਪਤਾ ਹੈ ਅੱਛਾ ਤੁਹਾਡੇ ਨਾਲ ਕਿੰਨੇ ਜਣੇ ਨੇ ਹੋਰ ਮੇਰੇ ਨਾਲ 3-4 ਜਣੇ ਹੋਰ ਸੀ ਜੀ ਉੱਥੇ ਅੱਛਾ ਜੀ ਕਾਰਨ ਪਤਾ ਲੱਗਿਆ ਜੀ ਸਿਲੰਡਰ ਲੀਕ ਹੋ ਗਿਆ ਜੀ ਬਸ ਉੱਥੇ ਅੱਛਾ ਜੀ ਮਾਲਕ ਪਹੁੰਚੇ ਨੇ ਜੀ ਉੱਥੇ ਮਾਲਕ ਉੱਥੇ ਪਤਾ ਨਹੀਂ ਜਿਸ ਤਾ ਆ ਗਏ ਇਹ ਕਿਹੜੀ ਕੰਪਨੀ ਆ ਇਹ ਭਾਰਤ ਤਾਂ ਇਹ ਕੀ ਕਰੇ ਸੀ ਸਾਡਾ ਮੁੰਡਾ ਕੰਮ ਕਰਦਾ ਹੈ ਗੈਸ ਜੰਸੀ ਦੇ ਵਿੱਚ ਕਿਹੜੀ ਗੈਸ ਏਜੰਸੀ ਚ ਆਪਣੇ ਭਾਰਤ ਆ ਰਹੇ ਹਾਂ ਜੀ ਇੱਕ ਜਗ੍ਹਾ ਤੇ ਹੈ ਅਮੈਸਮੈਂਟ ਅੱਛਾ ਅਮੈਸਮੈਂਟ ਹੈ ਸਾਡੇ ਦਾ ਫੋਨ ਆਇਆ ਸੀ ਵੀ ਜੰਸੀ ਚ ਆਨ ਲੱਗ ਗਈ ਹੈ ਅਸੀਂ ਜਦੀ ਮੋਟਰਸਾਈਕਲ लेके ਭੱਜਾਂ ਤੇ 8-10 ਮੁੰਡੇ ਹਨ ਜਿਹੜੇ ਸਾਰੇ ਪੂਰੇ ਬੰਦੇ ਕਿੰਨਾ ਕੁ ਕਿੰਨੇ ਕੁ ਜਣੇ ਨੇ ਅੰਦਰ ਹਾਂ ਜੀ 6 ਜਣੇ ਨੇ ਸਿਲੰਡਰ ਵਗੈਰਾ ਫਟ ਗਏ ਸਿਲੰਡਰ ਇੱਕ ਫਟ ਗਿਆ ਹੀ ਕਹਿੰਦੇ ਲੀਕ ਹੋਗਾ ਕੋਈ ਅੱਛਾ ਤੇ ਲੀਕ ਹੋ ਕਰਨ ਅੱਜ ਸਾਰੇ ਪਾਸੇ ਭੈਲ ਗਏ ਉਹਦੀ ਮਤਲਬ ਕਿ ਬਾਕੀ ਸਿਲੰਡਰਾਂ ਨੂੰ ਵੀ ਲੱਗ ਗਈ ਹਾਂ ਲੱਗ ਗਈ ਫਿਰ ਕਿੰਨੇ ਕੁ ਮੁੰਡੇ ਫਟੜ ਹੋਏ ਨੇ 10 12 7 8 ਹੈਗੇ ਨੇ ਕਿੰਨੇ ਹੈਗੇ ਨੇ ਸਾਰੇ ਐਮਰਜੈਂਸੀ ਚ ਕਿੰਨੇ ਆਏ ਨੇ ਐਮਰਜੈਂਸੀ ਦੋ ਦੋ ਜਨੇ ਆਏ ਨੇ ਉਹ ਆਏ ਨੇ ਬਾਕੀ ਲਿਆ ਦੇ ਕਿੱਥੇ ਰੈਫਰ ਕਰਿਆ ਇਹਨਾਂ ਨੂੰ ਉਹਨੂੰ ਪਟਿਆਲੇ ਕੰਡੀਸ਼ਨ ਕਿਸ ਤਰ੍ਹਾਂ ਦੀ ਆ ਠੀਕੀ ਨਾਂ ਜੀ ਇਹਨਾਂ ਦਾ ਇੱਕ ਦਾ ਨੌ ਤਾਂ ਆਏਗਾ ਜੱਜ ਜੱਜ ਸਿੰਘ ਜੱਜ ਸਿੰਘ ਜੱਜ ਸਿੰਘ ਉਹਦਾ ਪਤਾ ਨਹੀਂ ਹੈਗਾ ਉਹ ਕੋਈ ਬਾਹਰਲਾ ਬਾਹਰਲਾ ਹੀ ਪ੍ਰਦੇਸ਼ੀ ਬੰਦਾ ਹੈ ਟੋਟਲ ਕਿੰਨੇ ਇੱਕ ਮਿੰਟ ਯਾਰ ਇੱਕ ਮਿੰਟ ਟੋਟਲ ਕਿੰਨੇ ਜਣੇ ਹੋਣਗੇ ਅੰਦਰ ਟੋਟਲ ਤੇ 8 ਜਣੇ ਲੱਗੇ മാലി ഭ ਕਿੰਨੇ ਕਵਜੇ ਦੀ ਗੱਲ ਆ ਇਹ ਇਹ ਸ਼ਾਮ ਦੇ 3:00 7:00 ਕਵਜੇ ਨਹੀਂ ਚਾਹੁੰਦਾ ਅੱਛਾ ਹੁਣੇ ਹੋਇਆ ਜੇ ਘਰ ਤੱਕ ਇਹ ਹੁਣ ਤੁਹਾਡੇ ਰਿਸ਼ਤੇਦਾਰ ਨੂੰ ਕਿੱਥੇ ਕਰਦੇ ਭਰਾ ਨੂੰ ਅੱਛਾ ਕੰਡੀਸ਼ਨ ਹੁਣੇ ਵੀ ਠੀਕ ਆ ਕੰਡੀਸ਼ਨ ਕਾਫੀ ਹਾਲਤ ਖਰਾਬ ਹੈ ਇਸ ਟਾਈਮ ਤੇ ਅੱਛਾ ਤੁਸੀਂ ਕੀ ਮੰਗ ਕਰਦੇ ਹੋ ਹੁਣ ਜੋ ਉਹਦਾ ਮੰਗੇ ਹੀ ਕਰਦੇ ਵੀ ਜੋ ਇਹਨਾਂ ਦਾ ਇਲਾਜ ਹੈ ਜੋ ਮੈਡੀਕਲ ਕਰਾਇਆ ਜਾਵੇ ਇੱਕ ਤਾਂ ਨੌ ਜੱਜ ਸਿੰਘ ਹੈ ਇੱਕ ਤਾਂ ਉਹ ਦਲੀਪ ਸਿੰਘ ਹੈ ਕਿੰਨੀ ਉਮਰ ਆ ਜੱਜ ਸਿੰਘ ਦੀ 22 ਸਾਲ 22 ਸਾਲ ਦੀ ਹੈ ਮੈਂ ਤਾਂ ਨਹੀਂ ਹੋਇਆ ਮੈਂ ਜਿਤੋਂ ਬੱਚੇ ਨੇ ਕਿੰਨੇ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਸੀਗਾ ਉੱਥੇ ਇਹ ਹੋ ਗਿਆ ਨੂੰ ਸਾਲ ਹੋ ਗਿਆ ਤਾਂ ਕਰੂ ਨਾ ਸਾਲ ਤੋਂ ਹੋ ਗਏ ਕੰਮ ਕਰਦਾ ਤੇ ਦੇ ਘਰ ਨਹੀਂ ਬੋਲਦਾ ਮੇਰਾ ਬੱਚਾ ਇਹ ਤੁਹਾਡਾ ਬੇਟਾ ਹੈ ਜਰਸੀ ਕਿਵੇਂ ਬੋਲ ਸਕਦਾ ਬੋਲ ਨਹੀਂ ਸਕਦਾ ਸੁਣਦਾ ਨਾ ਬੋਲਦਾ ਜੀ আচ্ছা ਦੋਨੋਂ ਭਾਈ ਵੀ ਇਹਦੀ ਹਾਂ ਦੋ ਜੀ ਇਦਾਂ ਨੇ ਜੀ ਕਿੰਨੀ ਤਨਖਾਹ ਲੈਂਦਾ ਫਿਰ ਉੱਥੇ ਇਹ ਕੰਮ ਕਰਨ ਦੀ ਇਹਨੂੰ ਮਿਲਦੀ ਹੈ ਜੀ 9500 ਰੁਪਏ ਟੋਆ ਟਰਾਈ ਕਰਦਾ ਫਿਰ ਇਹਦਾ ਹਾਂ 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 ਠੀਕ ਤੁਹਾਡਾ ਕੀ ਨਾਮ ਹੈ ਕਾਲਾ ਰਾਮ ਜੀ ਅੱਛਾ ਕਿੰਨੇ ਬੱਚੇ ਕਿੰਨੇ ਨੇ ਇਹਦੇ ਲੋਕੋ ਥੋੜੀ ਆ ਕੋ ਮੁੰਡਾ ਜੀ ਕਿਹੜੀ ਜਗ੍ਹਾ ਤੇ ਰਹਿਣਾ ਲਿਓ ਤੁਸੀਂ ਕਿਵੇਂ ਵਾਪਰਿਆ ਬਾਈ ਜੀ ਸਾਨੂੰ ਤਾਂ ਪਿੰਡ ਕੋਈ ਲੰਘਿਆ ਜਾ ਰਹੀ ਉਹਨੇ ਕਨਫਰਮ ਕੀਤਾ ਜਾਨੇ ਕਿ ਫਿਰ ਅਸੀਂ ਜਦੀ ਫੈਰ ਗ੍ਰੈਡ ਨੂੰ ਫੋਨ ਫਾਨ ਕਰਕੇ ਜਾਨੇ ਕਿ ਇੱਥੇ ਆ ਕੇ ਦੇਖਿਆ ਤਾਂ ਬਹੁਤ ਬੁਰਾ ਹਾਲਾ ਜੀ ਸ਼ੇਪੀਸੀ ਇੱਥੇ ਜਿਹੜੀ ਬਲਾਸਟ ਹੋਇਆ ਸਿਲੰਡਰ ਬਲਾਸਟ ਹੋਇਆ ਹਾਂਜੀ ਸਿਲੰਡਰ ਬਲਾਸਟ ਹੋਇਆ ਨਾ ਸਿਲੰਡਰ ਬਲਾਸਟ ਕਰ ਹੋ ਕੇ ਜੀ ਦੂਸਰੇ ਜ਼ਮੀਨ 'ਚ ਵੀ ਗਿਰੇ ਨਹੀਂ ਜਾ ਕੇ ਅੱਛਾ ਜੀ ਕਿੰਨਾ ਕੁ ਨੁਕਸਾਨ ਹੋਇਆਗਾ ਨੁਕਸਾਨ ਤਾਂ ਦੱਸਣ ਦੇ ਤਕਰੀਬਨ ਹੈ ਜੀ ਵੀ ਤਿੰਨ ਚਾਰ ਬੰਦੇ ਜਣੇ ਕਿ ਕਾਫੀ ਝੁਲਸੇ ਗਏ ਤੇ ਜਦੋਂ ਇਸ ਟਾਈਮ ਅਸੀਂ ਇੱਥੇ ਆਏ ਇੱਕ ਬੰਦਾ ਜਣੇ ਕਿ ਉਹਨਾਂ ਦਾ ਆਪ ਹੀ ਖਾਸ ਬੰਦਾ ਸੀ ਉਹਨਾਂ ਦਾ ਜੈਂਸੀ ਵਾਲਾ ਉਹ ਵੀ ਕਾਫੀ ਜਣੇ ਕਿ ਸੜ ਚੁਕਿਆ ਸੀ ਫਿਰ ਉਹਨੂੰ ਜਦੋਂ ਅਸੀਂ ਆਈ.ਈ. ਦੀ ਗੱਡੀ ਜਈ ਭੇਜਿਆ ਜੀ ਹਸਪੀਟਲ ਲੈ ਗਿਆ ਜਣੀ ਜਣੇ ਕਿ ਇਹ ਗੈਸ ਜੈਂਸੀ ਦਾ ਕਮਰਾ ਜੀ ਉਹ ਕਮਰੇ ਚ ਜਿਸਲੰਡਰ ਪੈਣ ਜਿਸ ਟਾਈਮ ਬਲਾਸਟ ਹੋਇਆ ਤਾਂ ਸਾਰੀ ਲੈਂਟਰ ਜਣੇ ਕਿ ਸਾਰਾ ਬਲਾਸਟ ਹੋਇਆ ਜੀ ਸਾਰਾ ਟਹਿ ਗਿਆ ਜੀ ਕਮਰਾ ਸਾਰਾ ਇਹ ਕਿੰਨੇ ਕਿ ਸਿਲੰਡਰ ਪਏ ਸੀ ਅੰਦਰ ਸਿਲੰਡਰ ਦੱਸਣੇ ਤੇ ਤਕਰੀਬਨ ਤਾਂ ਹੈਗੇ ਨਹੀਂ ਕਹਿੰਦੇ 8-10 ਸਿਲੰਡਰ ਹੈਗੇ ਨਹੀਂ ਅੱਛਾ ਸਿਲੰਡਰ ਦਾ ਇਹ ਜਿਹੜਾ ਹੈਗਾ ਗਡਾਉਨ ਸੀ ਗਡਾਉਨ ਸੀ ਹਾਂਜੀ ਹਾਂਜੀ ਗਡਾਉਣੀ ਅੱਛਾ ਕਿਹੜੀ ਗਡਾਉਨ ਨਾਲ ਸੀ ਜਣੇ ਕਿ ਇੱਕ ਕਮਰਾ ਪਾਇਆ ਹੋਇਆ ਸੀ ਜਿੱਥੇ ਭਈਏ ਬੂਈ ਇਹਨਾਂ ਦੇ ਰਹਿੰਦੇ ਆ ਸਿਲੰਡਰ ਵੀ ਜਿਹੜੇ ਐਕਸਟਰਾ ਸਿਲੰਡਰ ਉੱਥੇ ਰੱਖਦੇ ਹਨ ਜੀ ਨਹੀਂ ਸਰ ਉਸ ਤੋਂ ਮਤਲਬ 6-25 ਤੇ ਸਾਨੂੰ ਕਾਲ ਆਈ ਦੀ ਅਸੀਂ ਆਫਿਸ 'ਚ ਬੈਠੇ ਸੀਗੇ ਵੀ ਆਪਣਾ ਮੈਂ ਸੀ ਮੈਂ ਇਸ ਪਿੰਡ ਜਿਹੜਾ ਇਹਦਾ ਸਟੋਰ ਆ ਗੈਸ ਦਾ ਸਮਸ਼ੇਰ ਵਾਲਿਆਂ ਦਾ ਵੀ ਇਹਦੇ 'ਚ ਅੱਗ ਲੱਗੀ ਵੀ ਜਲਦੀ ਤੋਂ ਜਲਦੀ ਆਓ ਅਸੀਂ ਨਾਲ ਦੀ ਨਾਲ ਮਤਲਬ ਇੱਥੇ 4-5 ਮਿੰਟਾਂ 'ਚ ਪਹੁੰਚ ਗਏ ਆਉਂਦੇ ਨੂੰ ਬੱਸ ਸਰ ਸਾਨੂੰ ਕੁਝ ਨਹੀਂ ਪਤਾ ਲੱਗਿਆ ਵੀ ਅਸੀਂ ਆ ਕੇ ਅੱਗ ਦਾ ਮਤਲਬ ਬਲਾਸ ਸਾਨੂੰ ਉਹ ਮੋੜ ਤੇ ਸੁਣਿਆ ਇਹ ਦੂਪੜਾ ਕਾ ਪਿਆਣਾ ਸਿਲੰਡਰ ਕਾफी ਦੂਰ ਦੂਰ ਤੱਕ ਕੱਢੇ ਗਏ ਕਾफी ਦੂਰ ਦੂਰ ਤੱਕ ਸਰ ਵਿੱਚ ਇੱਦਾਂ ਮਤਲਬ ਜਦੋਂ ਹੁਣ ਦੇਖਿਆ ਮਲਬਾ ਦੇਖਿਆ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਇਹਨਾਂ ਦਾ ਇਹ ਥੱਲੇ ਦਬੇ ਹੋਤੇ ਜਿਹੜੇ ਥੱਲੇ ਦਬੇ ਹੋਤੇ ਸਰ ਬਲਾਸਟ ਨਾਲ ਵਿੱਚ ਦਬ ਗਏ ਇਹਨਾਂ ਦਾ ਸੋਈ ਟਾਈਪ ਲੱਗਦਾ ਕੁਝ ਬਾਕੀ ਹਲੇ ਗੱਲਬਾਤ ਕਰਕੇ ਪਤਾ ਲੱਗੇਗਾ ਅੰਦਰ ਕਿੰਨੇ ਕਿ ਸਿਲੰਡਰ ਨੇ ਸਿਲੰਡਰ ਹਲੇ ਤਾਂ ਹੈਗੇ ਨਹੀਂ ਸਰ ਕਾਫੀ ਨੇ 20 25 ਸਿਲੰਡਰ ਤਾਂ ਅਸੀਂ ਨੇ ਕੱਢ ਕੇ ਛਿੜਤੇ ਬਾਹਰ ਬਾਕੀ ਹੁਣ ਵੀ ਅਸੀਂ ਚੱਕੇ ਨਹੀਂ ਛੋਟੇ ਸਿਲੰਡਰ ਵੱਡੇ ਸਿਲੰਡਰ ਕਾਫੀ ਜ਼ਿਆਦਾ ਸਿਲੰਡ ਪਹੁੰਚਿਆ ਦਾ ਸਿਲੰਡਰ ਪੈ ਗਿਆ ਇਹ ਛੋਟਾ ਸਟੋਰ ਸੀ ਹਾਂਜੀ ਸਰ ਮਤਲਬ ਇਧਰਲੀ ਸਾਈਡ ਹੈ ਇਹਨਾਂ ਦਾ ਕੋਈ ਕਮਰਾ ਪਾਇਆ ਹੋਇਆ ਹੈ ਸ਼ਾਇਦ ਰਸੋਈ ਟਾਈਪ ਉਹਦੇ ਚ ਹੈਗੇ ਸੀਗੇ 50 60 ਸਿਲੰਡਰ ਤੇ ਉਹਨਾਂ ਦੇ ਵਿੱਚ ਪਤਾ ਨਹੀਂ ਕੀ ਕਰਨ ਕਰਕੇ ਅੱਗ ਲੱਗੀ ਹਲੇ ਲੱਗੂਗਾ ਪਤਾ ਪਤਾ ਕਰਕੇ ਮਤਲਬ ਜੇ ਨਾ ਅਸੀਂ ਮਤਲਬ ਟਾਈਮ ਤੇ ਪਹੁੰਚਦੇ ਹਾ ਜੀ ਵੱਡਾ ਬੁਲਾਸੀ ਹਾਂ ਘਟਨਾ ਵੱਡੀ ਹੋ ਸਕਦੀ ਸੀ ਜੀ ਸਾਨੂੰ ਨਾ ਥਾਣੇ ਇਤਲਾਹ ਮਿਲੀ ਸੀ ਵੀ ਸ਼ਮਸ਼ੇਰਗਾ ਏਜੰਸੀ ਦੇ ਵਿੱਚ ਪਿੰਡ ਮੈਸ ਕੋਈ ਸਿਲੰਡਰ ਫਟ ਗਿਆ ਅਸੀਂ ਨਾਲ ਦੀ ਨਾਲ ਇੱਥੇ ਪਹੁੰਚੇ ਆ ਕੇ ਦੇਖਿਆ ਵੀ ਸਿਲੰਡਰ ਫਟਿਆ ਹੋਇਆ ਸੀ ਇੱਕ ਤੇ ਇਨੋਂ ਦੇ 3-4 ਮੁਲਾਜ਼ਮ ਵੀ ਝੁੱਲਸੇ ਗਏ ਨੇ ਜਿਨ੍ਹਾਂ ਨੂੰ ਹਸਪਤਾਲ ਪਹੁੰਚਾਤਾ ਅੱਗੇ ਮੁਰਦਲੀ ਸਹਤਾ ਵਾਸਤੇ ਤੇ ਨਾਲ ਫਾਇਰ ਬੇਡ ਮੰਗਵਾ ਕੇ ਨਾਲ ਦੀ ਨਾਲ ਅੱਗੇ ਤੇ ਕਾਬੂ ਕਰ ਲਿਆ ਗਿਆ ਇਹ ਪੜਤਾਲ ਕਰਕੇ ਪਤਾ ਲੱਗੂਗਾ ਜਿਹੋ ਜਿਹੋ ਉਹ ਹੋਊਗੀ ਉਦੋਂ ਦੀ ਕਾਰਵਾਈ ਹੁਣ ਚ ਲੈਂਦੀ ਜਾਊਗੀ ਕਿੰਨੇ ਝੁੱਲਸੇ ਨੇ ਬੰਦੇ ਤਿੰਨ ਚਾਰ ਬੰਦੇ ਹੈਗੇ ਨੇ ਚਾਰ ਬੰਦੇ ਹਾਂਜੀ ਹਾਂਜੀ ਗਡਾਉਨ ਇਹ ਇਹ ਮੁਰਦਲੀ ਜਾਣਕਾਰੀ ਤੋਂ ਕੀ ਸਾਹਮਣੇ ਆਇਆ ਕਿ ਕਾਰਨ ਕੀ ਸੀ ਇਹ ਸਿਲੰਡਰ ਫਟਿਆ ਹੋਇਆ ਭਾਜੀ ਹੁਣ ਇਹ ਤਾਂ ਹੁਣ ਦੇਖੋ ਪੜਤਾਲ ਕਰਕੇ ਪਤਾ ਲੱਗੂ ਆ ਮੈਸ ਵਿਲੇਜ ਭਾਰਤ ਗੈਸ ਏਜੰਸੀ ਸੀ ਉੱਥੇ ਗੈਸ ਲੀਕ ਹੋ ਗਿਆ ਉਸ ਕਰਕੇ ਅੱਗ ਲੱਗ ਗਈ ਜਿਹੜੇ ਕੁ ਵਰਕਰਸ تھے ਉਹਨਾਂ ਨੂੰ ਗੁਰਨ ਹੋ ਗਿਆ ਦੋ ਆਪਾਂ ਆਲਰੇਡੀ ਰੈਫਰ ਕਰ ਚੁੱਕੇ ਆਪਾਂ ਜੱਜ ਤੇ ਇੱਕ ਦਿਲੀਪ ਸਿੰਘ ਹੈ ਉਹ ਰੈਫਰ ਹੋ ਗਿਆ ਸਾਡੇ ਕੋਲ ਹੁਣ ਤੀਜਾ ਇੱਕ ਸੰਦੀਪ ਕਰਕੇ ਆਇਆ ਵੈ ਉਹਦੀ ਟ੍ਰੀਟਮੈਂਟ ਚੱਲ ਰਹੀ ਹੈ ਅਭੀ ਤੋਂ ਸਟੇਬਲ ਹੀ ਹੈ ਪਰ ਬਰਨ ਉਹਨਾਂ ਕੋਲ ਜ਼ਿਆਦਾ ਹੋਈ ਹੈ ਜਿਹੜਾ ਜਿਹੜੇ ਰੈਫਰ ਕਰੇ ਨੇ ਉਹ ਕਿੰਨੇ ਕੁ ਬਰਨ ਨੇ ਜਿਹੜਾ ਰਸਾ ਕਿਤੇ ਉਹਨਾਂ ਨੂੰ ਮਤਲਬ 50 60% ਤੋਂ ਬਰਨ ਹੈਗਾ ਆਪਾਂ ਰੈਫਰ ਕੀਤਾ ਤੇ ਮੈਂ ਮੈਨੂੰ ਕਿਵੇਂ ਪਤਾ ਹੈ ਵੀ 10 ਦੇ ਕਰੀਬ ਜ਼ਖਮੀ ਨੇ ਜਿਹੜੇ ਹੋਏ ਨੇ ਸਾਨੂੰ ਇਨਫੋਰਮੇਸ਼ਨ ਆਈ ਅਥਾਰਟਿਜ਼ ਨੇ ਸਾਨੂੰ ਇਨਫੋਰਮ ਕੀਤਾ ਤੇ ਹਾਲਾਤ ਕਿਵੇਂ ਹਾਲਤ ਹੈ ਜਿਹੜਾ ਹੁਣ ਸ਼ਰਮਾ ਹੈ ਤੁਹਾਡੇ ਕੋਲ ਇੱਥੇ ਸ਼ਰਮਾ ਨੂੰ ਵੀ ਬਰਨ ਹੈ ਜਦੋਂ ਪਹਿਲੇ ਚੈੱਕ ਕਰਾਇਆ ਜਸਟ ਹੁਣੇ ਆਇਆ ਹੈ ਆਪਾਂ ਦੇਖੀਏ